ਹਾਂ ਹੁਣ ਤੇ ਵਿਰਾਮ ਲੱਗ ਚੁੱਕਾ ਜੀ ਕੀ ਕਹਿਣਾ ਚਾਹੋਗੇ ਕਿਸ ਵਿਸ਼ੇ ਲਈ ਅੱਜ ਕਾਨਫਰੰਸ ਕੀਤੀ ਗਈ ਅੱਜ ਅਸੀਂ ਬੇਨਤੀ ਕੀਤੀ ਹੈ ਕਿ ਚਾਹੇ ਤੁਸੀਂ 65 ਦੇਖ ਲਓ 71 ਦੇਖ ਲਓ ਅੱਜ ਦਾ ਮਾਹੌਲ ਦੇਖ ਲਓ ਜੰਗ ਦਾ ਮੈਦਾਨ ਪੰਜਾਬ ਪਣਦਾ ਹੈਗਾ ਇਹਦੇ ਵਿੱਚ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੁੰਦਾ ਹੈ 65 71 ਦੇ ਵਿੱਚ ਫਸਲਾਂ ਸਾੜੀਆਂ ਗਈਆਂ ਕਿ ਦੁਸ਼ਮਣ ਦੇਖ ਜੇ ਔਰ ਉੱਥੇ ਤਾਰਾਂ ਲੱਗੀਆਂ ਹੈ ਜਿਹਦੇ ਨਾਲ ਜ਼ਿਮੀਦਾਰਾਂ ਦੀਆਂ ਖੇਤ ਜਿਹੜੇ ਖਲਾਫ ਤੋਂ ਬਾਹਰ ਆ ਉੱਥੇ ਆਵਾਜਾਵੀ ਦੀ ਰੋਕ ਲੱਗੀ ਮਾਈਨਿੰਗ ਕਰਤੀ ਗਈ ਹੈ ਪਰ ਉਹਦਾ ਕੋਈ ਕੰਪਨਸੇਸ਼ਨ ਨਹੀਂ ਮਿਲਦਾ ਹੈਗਾ ਔਰ ਜਿੱਥੇ ਇੰਡਸਟਰੀ ਸਿਕਿਉਰਟੀ ਨਹੀਂ ਮਹਿਸੂਸ ਕਰਦੀ ਉਹਦੇ ਵਿੱਚ ਇਥੋਂ ਭੱਜ-ਭੱਜ ਕੇ ਹੋਰ ਪਰਦੇਸ਼ਾਂ ਦੇ ਵਿੱਚ ਬਸਲੀ ਦਿੱਤੀ ਹੈ ਇਹ ਘੱਟੋ-ਘੱਟ ਵਿਅਕਤੀਗਤ ਤੌਰ ਤੇ ਜੇ ਆਪਾਂ ਦੇਖੀਏ ਫਰੋਸਪੁਰ ਚ ਬੰਬ ਡਿੱਗਿਆ ਉੱਥੇ ਅਸੀਂ ਦੇਖਿਆ ਗੱਡੀ ਸੜ ਗਈ ਹੈ ਸਾਡਾ ਇੱਕ ਵਿਅਕਤੀ ਉਹਦੇ ਕੱਪੜੇ ਸੜ ਗਏ ਹਸਪਤਾਲ ਚਲੇ ਗਿਆ ਪਰ ਉਹਦੀ ਕੋਈ ਕੰਪਨਸੇਸ਼ਨ ਦਾ ਕਾਨੂੰਨ ਨਹੀਂ ਹੈ ਅਸੀਂ ਅੱਜ ਉਰੇ ਇੱਕ ਬਿੱਲ ਲੋਕ ਸਭਾ ਵਾਸਤੇ ਤਿਆਰ ਕੀਤਾ ਹੈ ਜਿਹੜੇ ਹਰੇਕ ਪੰਜਾਬ ਦੇ ਲੋਕ ਸਭਾ ਮੈਂਬਰ ਨੂੰ ਅਸੀਂ ਪਹੁੰਚਾਉਣਾ ਹੈਗਾ ਜਿਸ ਤਹਿਤ ਇੱਕ ਪਾਸੇ ਦਾ ਕੰਪਨਸੇਸ਼ਨ ਜੇ ਜਾਣ ਜਾਵੇ 25 ਲੱਖ ਤੱਕ ਜੇ مالی ਨੁਕਸਾਨ ਜਾਂ ਅੰਗਹੀਨ ਹੋ ਜਾਣ ਦਾ 20 ਲੱਖ ਤਾਈ ਉਹਦੀ ਕੰਪਨਸੇਸ਼ਨ ਹੋਣੀ ਚਾਹੀਦੀ ਹੈ ਇਹਦੇ ਲਈ ਸੈਂਟਰ ਦੀ ਸਰਕਾਰ ਨੂੰ ਪ੍ਰੋਵੀਜ਼ਨ ਕਰਨੀ ਚਾਹੀਦੀ ਹੈ ਔਰ ਜਿਹੜਾ ਬੰਦਾ ਰੀਹੈਬਿਲਿਟੇਟ ਕਰਨਾ ਪੈਂਦਾ ਜਿਵੇਂ ਘਰੋਂ ਕੱਢਿਆ ਕਿਤੇ ਹੋਰ ਉਹਨੂੰ ਜਾਣਾ ਪਿਆ ਉਹਦੇ ਖਰਚੇ ਉਹਦੇ ਵਾਸਤੇ ਨੌਕਰੀਆਂ ਉਹਦੇ ਬੱਚਿਆਂ ਦੀ ਪੜ੍ਹਾਈ ਵਾਸਤੇ ਕੰਪਨਸੇਸ਼ਨ ਹੋਣੀ ਚਾਹੀਦੀ ਹੈ ਸੋ ਇਹ ਇਹ ਭਾਵੇਂ ਪੰਜਾਬ ਨੂੰ ਨੁਕਸਾਨ ਇਸ ਤੋਂ ਵੱਧ ਆ ਕਿ ਇਨਸਿ큐ਰਟੀ ਆ ਜਾਂਦੀ ਹੈ ਕੈਪੀਟਲ ਇਨਵੈਸਟਮੈਂਟ ਨਹੀਂ ਹੁੰਦੀ ਹੈਗੀ ਇੱਥੋਂ ਇੰਡਸਟਰੀ ਭੱਜ ਜਾਂਦੀ ਹੈਗੀ ਆ ਭਾਅ ਵਸ ਜਾਂਦਾ ਹੈਗਾ ਬੱਚੇ ਅੱਜ ਵੀ ਰਾਤ ਨੂੰ ਦੇਖਦੇ ਆ ਕਿ ਪਤਾ ਨਹੀਂ ਕੀ ਹੋਣ ਲੱਗਿਆ ਹੈਗਾ ਇਹ ਭਾਅ ਇਹਦਾ ਕੋਈ ਮਨ ਨਹੀਂ ਆ ਬਾਰ-ਬਾਰ ਦੇਸ਼ ਵਾਰ-ਵਾਰ ਕਹਿੰਦਾ ਕਿ ਜੰਗ ਲੜੋ ਪਾਕਿਸਤਾਨ ਨੂੰ ਮਾਰ ਦੋ ਇਹਨੂੰ ਖਤਮ ਕਰੋ ਔਰ ਉਹਦਾ ਜਿਹੜਾ ਖਰਚਾ ਹੈਗਾ ਉਹ ਸਿਰਫ ਸਿਰਫ ਪੰਜਾਬ ਤੇ ਪੈਂਦਾ ਹੈਗਾ ਸਾਰੀ ਆਰਮੀ ਇੱਥੇ ਹੈ ਟਾਰਗੇਟਿੰਗ ਇੱਥੇ ਬਣ ਜਾਂਦੀ ਹੈ ਔਰ ਹੱਦ ਇਹ ਹੈ ਕਿ ਜਿੱਥੇ ਪਰਮਾਣੂ ਸ਼ਸਤਰ ਆ ਜਾਂਦੇ ਆ ਉਹਦੇ ਵਿੱਚ ਪੂਰੇ ਪੰਜਾਬ ਦੀ ਤਬਾਹੀ ਹੋ ਸਕਦੀ ਹੈ ਇਹ ਸੱਜ ਤੱਕ ਕਿ ਕਈ ਸਾਇੰਸ ਵਾਲੇ ਨੇ ਦੱਸਿਆ ਕਿ ਇਹਦੇ ਵਸਪੋਰਟ ਨਾਲ ਜਿਹੜਾ ਕਾਰਬਨ ਉੱਤੇ ਚੜਦਾ ਹੈ ਉਹ ਸੂਰਜ ਨੂੰ ਰੋਕ ਦੂਗਾ ਤੇ ਜਿਹੜੀ ਐਗਰੀਕਲਚਰ ਪੂਰੇ ਵਰਲਡ ਦੀ ਹੈ ਉਹਦੇ ਉੱਤੇ ਅਸਰ ਪਾ ਕੇ 1 ਬਿਲੀਅਨ ਡੈਥ ਹੋ ਗਈ ਜਿਹਨੂੰ ਨਿਊਕਲੀਅਰ ਵਿਟਰ ਆਪਾਂ ਕਹਿੰਦੇ ਹੈਗੇ ਆ ਸੋ ਮੈਂ ਸਮਝਦਾ ਹੈਗਾ ਕਿ ਸਾਰੀਆਂ ਚੀਜ਼ਾਂ ਨੂੰ ਦੇਖ ਕੇ ਇੱਕ ਛੋਟਾ ਜਿਹਾ ਬਿਲ ਅਸੀਂ ਤਿਆਰ ਕੀਤਾ ਜੋ ਕਿ ਅਸੀਂ ਆਪਣੇ ਐਮਪੀਆ ਨੂੰ ਪੰਜਾਬ ਦੇ ਨੂੰ ਦਵਾਂਗੇ ਤੇ ਅਸੀਂ ਸੈਂਟਰ ਨੂੰ ਬੇਨਤੀ ਕਰਦੇ ਆ ਕਿ ਇਹਨੂੰ ਕਨਸੀਡਰ ਕਰਕੇ ਪਾਸ ਕੀਤਾ ਜਾਏ ਤਾਂ ਕਿ ਕੰਪਨਸੇਸ਼ਨ ਮੈਕਨਿਜ਼ਮ ਇੱਥੇ ਪਹੁੰਚੇ ਹੋ ਜੇ ਮੇਰੇ ਹਿਸਾਬ ਨਾਲ ਤਾਂ ਜਿਹੜਾ ਸਾਡਾ ਪਾਣੀ ਦੀ ਲੁੱਟ ਹੋ ਰਹੀ ਹੈ ਉਹ ਵੀ ਸੈਟਰ ਨੂੰ ਰੋਕਣਾ ਚਾਹੀਦਾ ਹੈ ਸਭੋ ਜਿੰਮੇਦਾਰਾਂ ਨੂੰ ਇਹ ਪਾਣੀ ਹੁਣ ਦੇ ਕੇ ਉਹਨਾਂ ਦਾ ਕੰਪਨਸੇਸ਼ਨ ਕਰਨਾ ਚਾਹੀਦਾ ਕਿ ਤੁਹਾਡਾ ਜੰਗ ਦੇ ਮਹੌਜੇ ਤੁਸੀਂ ਜੀਰੀ ਪਹਿਲਾਂ ਲਾ ਲਓ ਤੁਸੀਂ ਆਪਣੇ ਗਰਾਊਂਡ ਵਾਟਰ ਡਿਪਲੀਸ਼ਨ ਨੂੰ ਪੂਰਾ ਕਰ ਲਓ ਇਹ ਹੱਕ ਪੰਜਾਬ ਦਾ ਹੈਗਾ ਰੇ ਪੇਰੈਂਟ ਕਾਨੂੰਨ ਰਹੀ ਉਹਨੂੰ ਹੀ ਰਹਿਣਾ ਚਾਹੀਦਾ ਔਰ ਜਿਹੜਾ ਪੰਜਾਬ ਦੇ ਉੱਤੇ ਡੈਟ ਬਰਡਨ ਹੈ ਉਹ ਸੈਂਟਰ ਨੂੰ ਚੱਕ ਦੇਣਾ ਚਾਹੀਦਾ ਕਿਉਂਕਿ ਅਸੀਂ ਇਸ جنگ ਦਾ ਸਾਰਾ ਖਰਚਾ ਚੱਕਿਆ ਇਹਨੇ ਸਾਨੂੰ ਨੁਕਸਾਨ ਕੀਤਾ ਹੈਗਾ ਬਾਹਰ ਲਿਆਂ ਤੇ ਬੈਠ ਕੇ ਇਹੀ ਕਿਹਾ ਕਿ ਚੱਕ ਦੋ ਮਾਰ ਦੋ ਵੰਡ ਦੋ ਸਾਰਾ ਖਰਚਾ ਸਾਡੇ ਸਿਰ ਤੇ ਪਿਆ ਅੱਛਾ ਡੋਨਲਡ ਟਰੰਪ ਦੇ ਜਿਵੇਂ ਵਿੱਚ ਸਮਝੋਤੇ ਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਦੋ ਮੁਲਕ ਸੀ ਆਪਣਾ ਕਿਤੇ ਨਾ ਕਿਤੇ ਨੁਕਸਾਨ ਦਾ ਫਿਰ ਲੈਂਦੇ ਪੰਜਾਬ ਤੇ ਚੜਦੇ ਪੰਜਾਬ ਦਾ ਹੀ ਹੁਣਾ ਸੀ ਤਾਂ ਡੋਨਲਡ ਟਰੰਪ ਦੇ ਵੱਲੋਂ ਜਿਹੜਾ ਵਿੱਚ ਬੈਠ ਕੇ ਜਿਹੜਾ ਵਾ ਸਮਝੌਤਾ ਕਰੇਗਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤ ਸਰ ਕਿਵੇਂ ਦੇਖਦੀ ਹੈ ਇਹ ਬਹੁਤ ਵੱਡਾ ਕੰਮ ਡੋਨਲਡ ਟਰੰਪ ਨੇ ਕੀਤਾ ਹੈ ਜਿੱਥੇ ਇੱਕ ਦੇਸ਼ ਦੀ ਗੋਲੀ ਦਾ ਜਵਾਬ ਬੰਬ ਸੀ ਬੰਬ ਦਾ ਜਵਾਬ ਮਿਸਾਈਲ ਸੀ ਇਹ ਵਾਧਾ ਵਾਧਾ ਪ੍ਰਮਾਣੂ ਜੰਗ ਤੱਕ ਜਾ ਰਿਹਾ ਸੀ ਜਿਹਦੇ ਵਿੱਚ ਸਾਰੇ ਜਹਾਂ ਦੇ ਵਿੱਚ ਬਹੁਤ ਨੁਕਸਾਨ ਹੋ ਸਕਦਾ ਸੀਗਾ ਡੋਨਲਡ 트੍ਰੰਪ ਨੇ ਬਿਠਾ ਕੇ ਦੋ ਪਾਰਟੀਆਂ ਨੂੰ ਸਮਝਾਇਆ ਹੈਗਾ ਔਰ ਇੱਕ ਤਰ੍ਹਾਂ ਦਾ ਸੀਜ਼ਫਾਇਰ ਲੈ ਕੇ ਆਇਆ ਹੈਗਾ ਇਹ ਸੀਜ਼ਫਾਇਰ ਨੇ ਮਨੁੱਖਤਾ ਦਾ ਕਾਂਡ ਹੋਣ ਤੋਂ ਬਚਾਇਆ ਸਾਡੀ ਪਾਰਟੀ ਬੇਨਤੀ ਕਰਦੀ ਹੈ ਕਿ ਡੋਨਲਡ 트੍ਰੰਪ ਨੂੰ ਨੋਬਲ ਪੀਸ ਪ੍ਰਾਈਜ਼ ਦਾ ਹੱਕਦਾਰ ਮੰਨਿਆ ਜਾਵੇ ਕਿਉਂਕਿ ਉਸਨੇ ਬਹੁਤ ਵੱਡੀ ਨਿਊਕਲੀਅਰ ਵਿੰਟਰ ਹੋਣ ਤੋਂ ਇਹ ਦੇਸ਼ਾਂ ਨੂੰ ਜੰਗ ਤੋਂ ਪਿੱਛੇ ਖਿੱਚ ਕੇ ਰੋਕਿਆ ਹੈ ਕਰ ਸੋ ਇਸ ਤੋਂ ਅੱਗੇ ਅਸੀਂ ਸਮਝਦੇ ਹਾਂ ਕਿ ਇਹ ਜੰਗ ਜਿਹੜਾ ਇੱਕ ਪਾਸੇ ਤੁਸੀਂ ਦੇਖਦੇ ਹੋ ਆਰਐਸਐਸ ਬੀਜਪੀ ਹਿੰਦੂਤਵਾਦੀ ਜਿਹੜੀ ਸੋਚ ਹੈ ਜਿਹੜੀ ਕਹਿੰਦੀ ਹੈ ਕਿ ਜੇ ਹਿੰਦੂਆਂ ਨੂੰ ਇਕੱਠਾ ਕਰਨਾ ਹੈ ਜਿਹੜਾ ਸਰਵਰ ਕਰ ਇਹਨਾਂ ਦਾ ਸੋਚ ਵਾਲਾ ਹੈਗਾ ਉਹ ਕਹਿੰਦਾ ਕਿ ਤੁਸੀਂ ਅ ਮੁਸਲਮਾਨਾ ਨੂੰ ਟਾਰਗੇਟ ਕਰੋ ਜੋ ਅਸੀਂ ਬੋਧਰਾ 'ਚ ਯੋਧਿਆ 'ਚ ਯੂਪੀ 'ਚ ਸਾਰੇ ਕਿਤੇ ਦੇਖਿਆ ਹੈਗਾ ਉਹ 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 ਟਾਰਗੇਟਿੰਗ ਹੋਈ ਹੈਗੀ ਹੈ ਔਰ ਜੇ ਉਧਰ ਦੇਖੀਏ ਤੇ ਜਹਾਦ ਤੇ ਸਲਾਮਿਸਟ ਸੋਚ ਉਹਨਾਂ ਦੀ ਮਿਲਟਰੀ ਹੈਗੀ ਅਸੀਂ ਸਮਝਦੇ ਹਾਂ ਟਰੇਡ ਨਾਲ ਜਿਹੜਾ ਆਮ ਜਨਕੀ ਹੈ ਤੁਸੀਂ ਵਰਕਾ ਮੇਰੇ ਵਰਕਾ ਜਿਹੜਾ ਡਰਾਈ ਫੂਲ ਦਾ ਕੰਮ ਕਰਦਾ ਸਿਮਿੰਟ ਲੈ ਕੇ ਆਉਂਦਾ ਇੰਡਸਟਰੀਜ਼ ਇੱਥੇ ਬਸਦੀਆਂ ਉਹਦੇ ਵਿੱਚ ਲੜਾਈ ਇੰਨੀ ਮਹਿੰਗੀ ਪੈ ਜਾਂਦੀ ਹੈ ਫਰਜ਼ ਕਰੋ ਡੀਪੀਆਈ ਹੋ ਜੇ ਟੀਪੀਆਈ ਤੋਂ ਮੈਨੇਸਤਾਨ ਪਾਕਿਸਤਾਨ ਇੰਡੀਆ ਪਾਈਪਲਾਈਨ ਤੇਲ ਦੀ ਆ ਜਾਏ ਉਹਦੇ ਨਾਲ ਇੱਥੇ ਰਿਫਾਇਨਰੀਆਂ ਜਿਹੜੀਆਂ ਗੁਜਰਾਤ ਚ ਲੱਗੀਆਂ ਹੋਈਆਂ ਉਹ ਇੱਥੇ ਲੱਗਣ ਲੱਗ ਪੈਂਦੀ ਹੈ ਇੱਥੇ ਕੈਮੀਕਲ ਇੰਡਸਟਰੀ ਸ਼ੁਰੂ ਹੋ ਜੂ ਕਿ ਫਾਰਮਸੂਟ ਕੋਲ ਹੋ ਜੂ ਪਲਾਸਟਿਕਸ ਹੋ ਜੂ ਆ ਪਾਕਿਸਤਾਨ ਨੂੰ ਇਹਦਾ ਕਿਰਾਇਆ ਮਿਲੂਗਾ ਜੰਗ ਲੜਨਾ ਉਸ ਮਾਹੌਲ 'ਚ ਨਾਮੁਕਮਨ ਹੈ ਕਿਉਂਕਿ ਨੁਕਸਾਨ ਇੰਨਾ ਜ਼ਿਆਦਾ ਹੋ ਜਾਂਦਾ ਹੈ ਜਦ ਆਪਸ 'ਚ ਤਾਲਮੇਲ ਹੁੰਦਾ ਹੈ ਵਿਅਕਤੀ ਦਾ ਆਪਸ 'ਚ ਤਾਲਮੇਲ ਹੁੰਦਾ ਹੈਗਾ ਸਰਕਾਰਾਂ ਤੇ ਵੀ ਜ਼ੋਰ ਪਾਉਂਦੇ ਆ ਕਿ ਤੁਸੀਂ ਲੜੋ ਨਾ ਸਾਡੇ ਕੰਮਕਾਰ ਸਾਰੇ ਰਲੇ ਬਣੇ ਆ ਇਹ ਨਹੀਂ ਹੋਣਾ ਚਾਹੀਦਾ ਸੋ ਅਸੀਂ ਚਾਹੁੰਦੇ ਆ ਬਾਰਡਰ ਖੁੱਲਣੇ ਤਾਲਮੇਲ ਹੋਣ ਜਿਹੜੇ ਮਾੜੇ ਕੰਮ ਹੁੰਦੇ ਆ ਤਾਂ ਹੋ ਹੀ ਜਾਣੇ ਆ ਉਹ ਡਰੋਨਾਂ ਰਾਹੀਂ ਡਰੱਗਸ ਤੇ ਵੈਪਰਸ ਤੇ ਆਈ ਜਾਂਦੇ ਆ ਉਹ 19 ਰੁਕਦੇ ਤੁਸੀਂ ਰੋਕਿਆ شریف ਬੰਦਿਆਂ ਨੂੰ ਚੰਗੇ ਬੰਦਿਆਂ ਨੂੰ ਇਨਸਾਨੀ ਪੱਖ ਬੰਦਿਆਂ ਨੂੰ ਤੁਸੀਂ ਰੋਕਿਆ ਹੋਇਆ ਇਹ ਬੰਦੇ ਸ਼ਰੂਕ ਕੇ ਇਹ ਜਿਲ੍ਹਾ ਬੋਲੂ ਤੇ ਸਾਡਾ ਪਿਆਰਤਾਲ ਮੇਲ ਬਤਾਓ ਇਹ ਸਾਡਾ ਮੈਸੇਜ ਹੈ ਪਾਕਿਸਤਾਨੀ মিডিਆ ਇਹ ਦੱਸ ਰਿਹਾ ਕਿ ਅੱਜ ਇਸ ਵਾਰ ਭਾਰਤ ਨੂੰ ਮੂੰਹ ਤੋੜ ਜਾਵੇਗਾ ਮੇਰਾ ਖਿਆਲ ਇਸ ਦੇਸ਼ ਨੇ ਕੋਈ ਘੱਟ ਨਹੀਂ ਬੋਲਿਆ ਉਹ ਵੀ ਬੋਲੀ ਜਾਂਦੇ ਆ ਇਹ ਵੀ ਬੋਲੀ ਜਾਂਦੇ ਆ ਪਰ ਸਾਡਾ ਸਨੇਹਾ ਇਹ ਤੁਸੀਂ ਅਮਨ ਕੇ ਸਾਥ ਬਿਤਾਓ ਬਵਾਦ ਬਿਤਾਓ ਆਪਸ ਦੇ ਵਿੱਚ ਰਹਿਣਾ ਸਿੱਖੋ ਕਿ ਇੱਕ ਇੱਕ ਹੋਰ ਦੇ ਨਾਲ ਵਿਤਕਰੇ ਕਰਕੇ ਤੁਸੀਂ ਮਨੁੱਖਤਾ ਦਾ ਹਾਨ ਕਰਦੇ ਠੀਕ ਹੈ ਮਾਨਸਬੋ